IRDAI ਦੀ ਲੇਟੈਸਟ ਐਨੂਅਲ ਰਿਪੋਰਟ ਆ ਗਈ ਹੈ, ਜੋ ਕਿ 30 ਦਸੰਬਰ 2025 ਨੂੰ ਪਬਲਿਸ਼ ਹੋਈ ਹੈ, ਤੇ ਇਸ ਵਾਰੀ ਉਹਨਾਂ ਨੇ 416 ਪੰਨਿਆਂ ਦੀ ਇੱਕ ਡਿਟੇਲ ਰਿਪੋਰਟ ਪਬਲਿਸ਼ ਕੀਤੀ ਹੈ। ਹੁਣ ਇਸ ਰਿਪੋਰਟ ਦੇ ਵਿੱਚ ਬਹੁਤ ਸਾਰੀਆਂ ਟੈਕਨੀਕਲ ਟਰਮਸ ਨੇ, ਜਿਹਨੂੰ ਸਾਡੀ ਟੀਮ ਨੇ ਆਰਾਮ ਨਾਲ ਬੈਠ ਕੇ ਚੰਗੇ ਤਰੀਕੇ ਨਾਲ ਐਨਾਲਾਈਜ਼ ਕੀਤਾ ਤੇ ਤੁਹਾਡੇ ਲਈ ਟੌਪ ਦੀਆਂ ਤਿੰਨ ਹੈਲਥ ਇੰਸ਼ੋਰੈਂਸਸ ਲੱਭ ਕੇ ਲਿਆਂਦੀਆਂ ਨੇ। ਤੇ ਸਿਰਫ ਇੰਨਾ ਹੀ ਨਹੀਂ ਹੈ, ਇਸ ਰਿਪੋਰਟ ਦੇ ਨਾਲ ਨਾਲ ਅਸੀਂ ਆਪਣਾ ਇੱਕ ਡਿਟੇਲਡ ਮਾਡਲ ਵੀ ਬਣਾਇਆ, ਜਿਹਦੇ ਵਿੱਚ ਅਸੀਂ ਸਾਰੀਆਂ ਇੰਸ਼ੋਰੈਂਸਸ ਕੰਪਨੀ ਨੂੰ 10 ਅਲੱਗ-ਅਲੱਗ ਪੈਰਾਮੀਟਰ ਤੇ ਕੰਪੇਅਰ ਕੀਤਾ ਹੈ: Claim settlement, incurred claim ratio, complaints volume ਜਾਂ ਫਿਰ ਹਸਪੀਟਲ ਟਾਈਪਸ ਦੀ ਗੱਲ ਹੋਵੇ, ਬਹੁਤ ਸਾਰੇ ਪੈਰਾਮੀਟਰਸ ਨੇ। ਤੇ ਇਸ ਤੋਂ ਬਾਅਦ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਤਿੰਨ ਬੈਸਟ ਹੈਲਥ ਇੰਸ਼ੋਰੈਂਸਸ। ਚਲੋ, ਸਭ ਤੋਂ ਪਹਿਲਾਂ ਆਪਾਂ IRDAI ਦੀ ਉਹ ਲੇਟੈਸਟ ਰਿਪੋਰਟ ਹੀ ਦੇਖ ਲੈਂਦੇ ਹਾਂ। ਇੱਥੇ ਤੁਸੀਂ ਆਲਮੋਸਟ ਸਾਰੀਆਂ ਹੀ ਕੰਪਨੀਆਂ ਦਾ ਇਨਕਿਉਰਡ ਕਲੇਮ ਰੇਸ਼ੋ ਦਾ ਡਾਟਾ ਦਿੱਤਾ ਹੋਇਆ, ਜਿਹਦੇ ਵਿੱਚ health insurance, motor insurance, life insurance almost ਸਾਰੀਆਂ ਹੀ ਕਵਰ ਕੀਤੀਆਂ ਗਈਆਂ ਨੇ। ਹੁਣ ਇਹਦੇ ਵਿੱਚੋਂ ਜੇਕਰ ਸਿਰਫ health insurance ਦੀ ਗੱਲ ਕਰੀਏ ਤਾਂ ਉਹ ਡਾਟਾ ਕੁਝ ਇਸ ਤਰੀਕੇ ਨਾਲ ਦਿਖਦਾ ਹੈ, ਜਿਵੇਂ ਕਿ ਤੁਸੀਂ ਇੱਥੇ ਦੇਖ ਹੀ ਸਕਦੇ ਹੋ ਵੀ ਇੱਥੇ ਤੁਹਾਨੂੰ ਤਿੰਨ ਟੇਬਲ ਦਿਖ ਰਹੇ ਨੇ: ਪ੍ਰਾਈਵੇਟ, ਸਟੈਂਡ ਅਲੋਨ ਤੇ ਪਬਲਿਕ ਇੰਸ਼ੋਰੈਂਸਸ। ਆਈਡਲੀ ਇਹ ਜਿਹੜਾ ਨੰਬਰ ਹੈ ਨਾ, ਇਹ 60 ਤੋਂ 90 ਦੇ ਵਿੱਚ ਹੋਣਾ ਚਾਹੀਦਾ ਹੈ। 60 ਤੋਂ ਘੱਟ ਹੈ ਤਾਂ ਮਤਲਬ ਕੰਪਨੀ ਕਲੇਮਸ ਈਜ਼ੀਲੀ ਪਾਸ ਨਹੀਂ ਕਰਦੀ, ਤੇ 90 ਤੋਂ ਜੇਕਰ ਵੱਧ ਹੈ ਤਾਂ that means ਕਿ ਕੰਪਨੀ ਬਹੁਤ ਈਜ਼ੀਲੀ ਬਹੁਤ ਜ਼ਿਆਦਾ ਕਲੇਮਸ ਪਾਸ ਕਰ ਰਹੀ ਹੈ, ਜੋ ਕਿ ਉਹਨਾਂ ਦੇ ਬਿਜ਼ਨਸ ਲਈ ਸਹੀ ਨਹੀਂ ਹੈ। ਐਕਚੁਅਲ ਕਹਿਣ ਦਾ ਭਾਵ ਹੈ ਵੀ ਕੰਪਨੀ ਜਿੰਨੇ ਪ੍ਰੀਮੀਅਮ ਕਲੈਕਟ ਕਰ ਰਹੀ ਹੈ ਨਾ, ਉਸ ਤੋਂ ਕਿਤੇ ਜ਼ਿਆਦਾ ਕਲੇਮ ਪਾਸ ਕਰ ਰਹੀ ਹੈ, ਜੋ ਕਿ ਸਹੀ ਚੀਜ਼ ਨਹੀਂ ਹੈ। ਇਸੇ ਕਰਕੇ ਇਹ ਨੰਬਰ 60 ਤੋਂ 90 ਦੇ ਵਿਚਕਾਰ ਹੋਣਾ ਚਾਹੀਦਾ। ਹੁਣ ਇੱਥੇ ਜਿਹੜੀਆਂ ਕੰਪਨੀਆਂ 60 ਤੋਂ 90 ਦੇ ਵਿਚਕਾਰ ਨਹੀਂ ਆਉਂਦੀਆਂ, ਉਹਨਾਂ ਨੂੰ ਅਸੀਂ ਆਲਰੇਡੀ ਰੈੱਡ ਫਲੈਗ ਦੇ ਦਿੱਤਾ ਹੈ। ਹੁਣ ਪਾਸਟ ਦੇ ਵਿੱਚ ਅਸੀਂ ਕਾਫੀ ਸਾਰੀਆਂ ਹੈਲਥ ਇੰਸ਼ੋਰੈਂਸਸ ਨੂੰ ਲੈ ਕੇ ਵੀਡੀਓਜ਼ ਬਣਾਈਆਂ ਨੇ, ਤੇ ਅਕਸਰ ਹੀ ਲੋਕਾਂ ਦੇ ਮੇਨ ਦੋ ਸਵਾਲ ਹੁੰਦੇ ਨੇ ਵੀ ਅਸੀਂ ਨਵੀਆਂ ਕੰਪਨੀਆਂ ਨੂੰ ਕਿਉਂ ਨਹੀਂ ਰੈਕਮੈਂਡ ਕਰਦੇ, ਮਤਲਬ ਪਬਲਿਕ ਇੰਸ਼ੋਰੈਂਸ ਨੂੰ ਕਿਉਂ ਨਹੀਂ ਰੈਕਮੈਂਡ ਕਰਦੇ, ਜਿਵੇਂ ਕਿ ਨਾਵੀ ਜਾਂ ਫਿਰ ਐਕੋ। ਨਾਵੀ ਤੇ ਐਕੋ ਦਾ ਜਿਹੜਾ ICR ਉਹ ਕਾਫੀ ਘੱਟ ਹੈ। ਨਾਵੀ ਦਾ ਇੱਕ ਸਾਲ ਬਿਲਕੁਲ ਘੱਟ ਸੀ ਤੇ ਦੂਜੇ ਸਾਲ ਬਹੁਤ ਜ਼ਿਆਦਾ ਹੋ ਗਿਆ। ਪਬਲਿਕ ਇੰਸ਼ੋਰੈਂਸ ਦਾ ਜਿਹੜਾ ਐਵਰੇਜ ICR ਹੈ ਨਾ, ਉਹ ਮੋਰ ਦੈਨ 100 ਹੈ। ਇਸੇ ਕਰਕੇ ਉਹਨਾਂ ਕੰਪਨੀਆਂ ਨੂੰ ਰੈੱਡ ਹਾਈਲਾਈਟ ਕੀਤਾ ਜਾਂਦਾ ਹੈ। ਇਹ ਸਿਰਫ ਇਕੱਲਾ ICR ਦਾ ਨੰਬਰ ਨਹੀਂ, ਹੋਰ ਵੀ ਬਹੁਤ ਸਾਰੇ ਫੈਕਟਰ ਨੇ ਜਿਨ੍ਹਾਂ ਕਰਕੇ ਇਹਨਾਂ ਕੰਪਨੀਆਂ ਨੂੰ ਰੈੱਡ ਹਾਈਲਾਈਟਡ ਦੇ ਵਿੱਚ ਰੱਖਿਆ ਜਾਂਦਾ ਹੈ। ਸੋ ਇਹ ਸਾਰਾ ਕੁਝ ਕਰਨ ਤੋਂ ਬਾਅਦ ਸਾਡੇ ਕੋਲ 10-12 ਕੰਪਨੀਆਂ ਹੀ ਬਚਦੀਆਂ ਨੇ, ਤੇ ਇਹਨਾਂ 10-12 ਕੰਪਨੀਆਂ ਦੇ ਵਿੱਚੋਂ ਵੀ ਟੌਪ ਦੀਆਂ 6 ਕੰਪਨੀਆਂ ਕੱਢਣ ਦੇ ਲਈ ਇਹਨਾਂ ਨੂੰ ਮੈਂ ਅਲੱਗ-ਅਲੱਗ 6 ਪੈਰਾਮੀਟਰ ਤੇ ਫੋਕਸ ਕੀਤਾ। ਤੇ ਉਹ ਕਿਹੜੇ-ਕਿਹੜੇ ਨੇ ਜੀ? Annual business, complaint volume, hospital network, speed of claims approval, feature availability ਤੇ ਕਸਟਮਰ ਸਰਵਿਸ ਰਿਸਪੌਂਸਿਵਨੈਸ। ਤੇ ਹੁਣ ਇਹਨਾਂ ਅਲੱਗ-ਅਲੱਗ ਪੈਰਾਮੀਟਰ ਤੇ ਇਹਨਾਂ ਕੰਪਨੀਆਂ ਨੂੰ ਰੇਟਿੰਗ ਦੇਣ ਤੋਂ ਬਾਅਦ ਸਾਡੇ ਕੋਲ ਇੰਡੀਆ ਦੀਆਂ ਟੌਪ ਦੀਆਂ 6 ਇੰਸ਼ੋਰੈਂਸ ਕੰਪਨੀਆਂ ਹੀ ਬਚਦੀਆਂ ਨੇ। ਹੁਣ ਉਹ ਕਿਹੜੀਆਂ-ਕਿਹੜੀਆਂ ਨੇ? HDFC Ergo, Bajaj Allianz, Aditya Birla, Care, Niva Bupa ਤੇ ICICI Lombard। ਚਲੋ, ਇਹ ਤਾਂ ਹੋ ਗਏ ਬੈਸਟ ਇੰਸ਼ੋਰਰਸ, ਬਟ ਇਹਨਾਂ ਦੇ ਕਿਹੜੇ-ਕਿਹੜੇ ਪਲਾਨ ਕੰਸੀਡਰ ਕਰਨੇ ਚਾਹੀਦੇ ਆ ਤੇ ਉਹਨਾਂ ਪਲਾਨਸ ਦੇ ਵਿੱਚ ਕਿਹੜੇ-ਕਿਹੜੇ ਵੇਰੀਐਂਟ ਸਾਨੂੰ ਲੈਣੇ ਚਾਹੀਦੇ ਆ, ਉਹਨਾਂ ਬਾਰੇ ਆਪਾਂ ਅੱਗੇ ਵੀਡੀਓ ਦੇ ਵਿੱਚ ਦੇਖਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਇਹਨਾਂ ਪਾਲਿਸੀਜ਼ ਦੀ ਐਲੀਜੀਬਿਲਟੀ ਤੇ ਮੈਕਸਿਮਮ ਕਵਰ। ਹੁਣ ਸਭ ਤੋਂ ਪਹਿਲਾਂ ਆਪਾਂ ਇਹਨਾਂ ਦੀ ਐਲੀਜੀਬਿਲਟੀ ਤੇ ਬਾਕੀ ਕੁਝ ਡਿਟੇਲਸ ਨੂੰ ਕੰਪੇਅਰ ਕਰ ਲੈਂਦੇ ਹਾਂ। ਤੇ ਸਹੀ ਦੱਸਾਂ ਤਾਂ ਇਹ ਜਿਹੜਾ ਟੇਬਲ ਹੈ, ਇਹਦੇ ਵਿੱਚ ਜਿਹੜੀ ਐਲੀਜੀਬਿਲਟੀ ਹੈ ਉਹ ਅਡਲਟ ਬੇਸਡ ਹੈ। ਤੇ ਇੱਕ ਡਿਸਕਲੇਮਰ ਦੇ ਤੌਰ ਤੇ ਦੱਸ ਦਿੰਦਾ ਕਿ ਬਹੁਤ ਸਾਰੀਆਂ ਪਾਲਿਸੀਜ਼ ਇੱਦਾਂ ਦੀਆਂ ਜਿਨ੍ਹਾਂ ਦੇ ਵਿੱਚ ਤੁਹਾਨੂੰ ਫੈਮਿਲੀ ਪਲਾਨਸ ਮਿਲ ਜਾਂਦੇ, ਜਿੱਥੇ ਤੁਸੀਂ ਆਪਣੇ ਬੱਚਿਆਂ ਤੇ ਆਪਣੇ ਪੇਰੈਂਟਸ ਨੂੰ ਵੀ ਐਡ ਕਰ ਸਕਦੇ ਹੋ, ਐਂਡ ਡੈਫੀਨੇਟਲੀ ਉਹਨਾਂ ਦੀ ਫਿਰ ਐਲੀਜੀਬਿਲਟੀ ਇੱਕ ਡਿਫਰੈਂਟ ਅਲੱਗ ਹੋਏਗੀ। HDFC Ergo, Niva Bupa ਤੇ Bajaj Allianz, ICICI Lombard, ਇਹਨਾਂ ਦੇ ਵਿੱਚ ਜਿਹੜੀ ਮੈਕਸਿਮਮ ਏਜ ਐਕਸੈਪਟੇਬਿਲਟੀ ਆ ਉਹ 65 ਸਾਲ ਤੱਕ ਦੀ ਹੈ, ਮਤਲਬ ਤੁਸੀਂ 65 ਸਾਲ ਤੋਂ ਪਹਿਲਾਂ ਕਦੋਂ ਵੀ ਇਹਨਾਂ ਦੀ ਪਾਲਿਸੀ ਲੈ ਸਕਦੇ ਹੋ।
ICICI ਦੇ ਵਿੱਚ ਮਿਨੀਮਮ ਏਜ ਐਂਟਰੀ ਹੈ ਜਿਹੜੀ ਉਹ 6 ਸਾਲ ਹੈ, ਜੋ ਕਿ ਕਾਫੀ ਇੰਟਰਸਟਿੰਗ ਹੈ। ਉਸ ਤੋਂ ਬਾਅਦ ਕੇਅਰ ਸੁਪਰੀਮ ਤੇ ਅਦਿੱਤਿਆ ਬਿਰਲਾ ਦੇ ਵਿੱਚ ਕੋਈ ਮੈਕਸਿਮਮ ਐਂਟਰੀ ਏਜ ਨਹੀਂ ਹੈ, ਮਤਲਬ ਤੁਸੀਂ ਜਦੋਂ ਚਾਹੋ ਇਹਨਾਂ ਦੀ ਪਾਲਿਸੀ ਲੈ ਸਕਦੇ ਹੋ। ਸੋ ਜੇਕਰ ਤੁਸੀਂ ਆਪਣੇ ਪੇਰੈਂਟਸ ਲਈ ਪਾਲਿਸੀ ਦੇਖ ਰਹੇ ਹੋ ਜਿਨ੍ਹਾਂ ਦੀ ਉਮਰ 65 ਜਾਂ ਉਸ ਤੋਂ ਉੱਪਰ ਹੈ, ਤਾਂ ਡੈਫੀਨੇਟਲੀ ਅਦਿੱਤਿਆ ਬਿਰਲਾ ਤੇ ਕੇਅਰ ਸੁਪਰੀਮ ਕਾਫੀ ਦੋ ਡੀਸੈਂਟ ਆਪਸ਼ਨਸ ਨੇ। ਉਸ ਤੋਂ ਮੈਕਸਿਮਮ ਕਵਰ ਦੀ ਗੱਲ ਕਰੀਏ ਤਾਂ ਸਭ ਤੋਂ ਘੱਟ ਕਵਰ ਜਿਹੜਾ ਉਹ ਬਜਾਜ ਆਲੀਅੰਸ ਮਿਲਦਾ, ਜੋ ਕਿ 50 ਲੱਖ ਤੱਕ ਦਾ ਹੀ ਹੈ। ਉਸ ਤੋਂ ਇਲਾਵਾ ਬਾਕੀ ਜਿਹੜੀਆਂ ਸਾਰੀਆਂ ਪਾਲਿਸੀਜ਼ ਨੇ, ਉਹਨਾਂ 'ਚ ਤੁਹਾਨੂੰ ਮਿਨੀਮਮ 1 ਕਰੋੜ ਤੱਕ ਦਾ ਕਵਰ ਤਾਂ ਮਿਲ ਹੀ ਜਾਂਦਾ। ਕੁਝ ਪਾਲਿਸੀਜ਼ ਇੱਦਾਂ ਦੀਆਂ ਨੇ ਜਿਵੇਂ ਕਿ ICICI Lombard ਜਾਂ ਅਦਿੱਤਿਆ ਬਿਰਲਾ, ਜਿੱਥੇ ਕਿ ਤੁਹਾਨੂੰ 10 ਕਰੋੜ ਤੇ 2 ਕਰੋੜ ਤੱਕ ਦਾ ਕਵਰ ਵੀ ਮਿਲ ਜਾਂਦਾ ਰਿਸਪੈਕਟਿਵਲੀ। ਨੀਵਾ ਬੂਪਾ 3.0 ਦੇ ਵਿੱਚ ਤੁਹਾਨੂੰ ਅਨਲਿਮਟਿਡ ਕਵਰ ਮਿਲ ਜਾਂਦਾ ਜੇਕਰ ਤੁਸੀਂ ਚਾਹੋ ਤਾਂ। ਹੁਣ ਇਸ ਤੋਂ ਬਾਅਦ ਰੂਮ ਰੈਂਟ ਲਿਮਿਟ, ਜੋ ਕਿ ਇੱਕ ਕਾਫੀ ਇੰਪੋਰਟੈਂਟ ਪੈਰਾਮੀਟਰ ਹੈ। ਹੁਣ ਜਿਹੜੀਆਂ ਪਾਲਿਸੀਜ਼ ਤੇ ਰੂਮ ਰੈਂਟ ਦੀ ਲਿਮਿਟ ਲੱਗੀ ਹੁੰਦੀ ਹੈ, ਉਹਨੂੰ ਅਸੀਂ ਪਹਿਲੇ ਰਿਜੈਕਟ ਕਰ ਦਿੰਦੇ ਹਾਂ। ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇਹ ਜਿੰਨੀਆਂ ਵੀ ਪਾਲਿਸੀਜ਼ ਨੇ, ਇਹਨਾਂ ਤੇ ਕੋਈ ਰੂਮ ਰੈਂਟ ਦੀ ਲਿਮਿਟ ਨਹੀਂ ਹੈ। ਹਾਂ, ਬਜਾਜ ਆਲੀਅੰਸ ਤੇ ICICI Lombard ਦੇ ਵਿੱਚ ਤੁਸੀਂ ਸੁਇਟ ਰੂਮ ਨਹੀਂ ਬੁੱਕ ਕਰ ਸਕਦੇ, that's still acceptable. ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਨੀਵਾ ਬੂਪਾ ਰੀਸ਼ੋਰ 3.0 ਦੀ, ਤਾਂ ਉਹਦੇ ਚਾਰ ਵੇਰੀਐਂਟ ਨੇ: ਕਲਾਸਿਕ, ਸਿਲੈਕਟ, ਐਲੀਟ ਤੇ ਬਲੈਕ। ਜਿਹੜਾ ਇਹਨਾਂ ਦਾ ਬਲੈਕ ਵੇਰੀਐਂਟ ਹੈ, ਉਹਦੇ ਵਿੱਚ ਤੁਹਾਨੂੰ ਸਾਰੇ ਰੂਮ ਦਾ ਐਕਸੈਸ ਮਿਲ ਜਾਂਦਾ, ਮਤਲਬ ਕਿ ਡੀਲਕਸ ਤੇ ਸੁਇਟ ਰੂਮ ਦਾ ਐਕਸੈਸ ਵੀ ਮਿਲ ਜਾਂਦਾ। ਹੁਣ ਇਸ ਤੋਂ ਬਾਅਦ ਆਪਾਂ ਦੇਖਦੇ ਹਾਂ ਵੀ ਇਹਨਾਂ ਪਾਲਿਸੀਜ਼ ਦੇ ਵਿੱਚ ਖਾਸ ਗੱਲ ਕੀ ਹੈ, ਮਤਲਬ ਤੁਹਾਨੂੰ ਇਹ ਪਾਲਿਸੀਜ਼ ਕਿਉਂ ਕੰਸੀਡਰ ਕਰਨੀਆਂ ਚਾਹੀਦੀਆਂ ਨੇ। HDFC Ergo ਦੀ ਗੱਲ ਕਰੀਏ ਤਾਂ ਤੁਹਾਨੂੰ ਪਹਿਲੇ ਦਿਨ ਤੋਂ 2x cover ਮਿਲ ਜਾਂਦਾ ਹੈ। ਇਹਨਾਂ ਦੇ ਪਲੱਸ ਬੈਨੀਫਿਟ ਦੇ ਨਾਲ ਤੁਹਾਨੂੰ 3x cover ਮਿਲ ਜਾਂਦਾ ਹੈ। ਰੀਸਟੋਰੇਸ਼ਨ ਬੈਨੀਫਿਟ ਦੇ ਨਾਲ ਉਹੀ ਕਵਰ 4x ਹੋ ਜਾਂਦਾ ਹੈ ਤੇ ਇਹਨਾਂ ਦੇ ਸੁਪਰ ਸਿਕਿਉਰ ਬੈਨੀਫਿਟ ਦੇ ਨਾਲ ਉਹੀ ਕਵਰ ਤੁਹਾਡਾ 5x ਹੋ ਜਾਂਦਾ। ਬਟ ਫਿਰ ਉਹ ਇੱਕ ਅਲੱਗ ਪਾਲਿਸੀ ਹੈ ਜਿਹਨੂੰ ਕਿਹਾ ਜਾਂਦਾ ਹੈ HDFC Ergo Optima Super Secure. Care Supreme ਦਾ ਸਭ ਤੋਂ ਵੱਡਾ ਬੈਨੀਫਿਟ ਇਹ ਹੈ ਵੀ ਇਹਦੇ ਵਿੱਚ ਕੋਈ ਐਂਟਰੀ ਏਜ ਦੀ ਲਿਮਿਟ ਨਹੀਂ ਹੈ, ਤਾਂ ਇਹ ਆਟੋਮੈਟਿਕਲੀ ਉਹਨਾਂ ਲੋਕਾਂ ਲਈ ਇੱਕ ਬਹੁਤ ਵਧੀਆ ਆਪਸ਼ਨ ਹੋ ਜਾਂਦਾ ਜਿਨ੍ਹਾਂ ਦੀ ਉਮਰ 65 ਸਾਲ ਤੋਂ ਉੱਪਰ ਹੈ। ਪਲੱਸ ਇੱਥੇ ਤੁਹਾਨੂੰ ਬੇਸ ਕਵਰ ਦਾ 5x ਤੱਕ ਦਾ ਕਵਰ ਮਿਲ ਜਾਂਦਾ ਹੈ ਇਹਨਾਂ ਦੇ ਕਿਊਮੂਲੇਟਿਵ ਬੋਨਸ ਸੁਪਰ ਆਪਸ਼ਨ ਦੇ ਨਾਲ। ਹੁਣ ਉਸ ਤੋਂ ਬਾਅਦ ਨੀਵਾ ਬੂਪਾ ਰੀਸ਼ੋਰ 3.0 ਦੇ ਵਿੱਚ ਨਾ ਇੱਕ ਫੀਚਰ ਆਉਂਦਾ ਜਿਹਨੂੰ ਕਿਹਾ ਜਾਂਦਾ ਕੈਸ਼ਬੈਕ ਪਲੱਸ। ਜੀ ਹਾਂ, ਇਹ ਕੈਸ਼ਬੈਕ ਹੈ, ਧਿਆਨ ਰੱਖਿਓ, ਮੈਂ ਕੈਸ਼ ਬੈਕ ਨਹੀਂ ਕਿਹਾ। ਲਿਟਰਲੀ ਇਹਦਾ ਮਤਲਬ ਹੁੰਦਾ ਹੈ ਕੈਸ਼ ਬੈਕ, ਮਤਲਬ ਤੁਹਾਡੀ ਐਪ ਦੇ ਨਾਲ, ਨੀਵਾ ਬੂਪਾ ਐਪ ਦੇ ਨਾਲ ਇੱਕ ਵਾਲਟ ਐਡ ਹੋ ਜਾਂਦਾ ਜਿਹਦੇ ਵਿੱਚ ਇੱਕ ਕੈਸ਼ ਦਾ ਬੈਗ ਐਡ ਹੋ ਜਾਂਦਾ। ਇਹ ਜਿਹੜੇ ਵੀ ਸਾਲ ਤੁਸੀਂ ਕਲੇਮ ਨਹੀਂ ਲੈਂਦੇ, ਉਹ ਪਹਿਲੇ ਸਾਲ 10% ਤੇ ਬਾਕੀ ਸਬਸੀਕੁਐਂਟ ਇਅਰਸ ਦੇ ਲਈ 5% ਹੋਏਗਾ। ਨੀਵਾ ਬੂਪਾ ਦੇ ਵਿੱਚ ਤੁਹਾਨੂੰ ਗਲੋਬਲ ਕਵਰੇਜ ਵੀ ਮਿਲ ਜਾਂਦਾ ਹੈ, ਇਹਨੂੰ ਬਾਰਡਰਲੈਸ ਕਿਹਾ ਜਾਂਦਾ ਹੈ। ਮਤਲਬ ਤੁਸੀਂ ਕਿਸੇ ਵੀ ਪਲਾਨ ਜਾਂ ਐਮਰਜੈਂਸੀ ਟਰੀਟਮੈਂਟ ਦੇ ਲਈ ਕਲੇਮ ਲੈ ਸਕਦੇ ਹੋ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ। ਇਹਨਾਂ ਦੇ ਬਲੈਕ ਵੇਰੀਐਂਟ ਦੇ ਨਾਲ ਤੁਹਾਨੂੰ 5 ਕਰੋੜ ਦਾ ਗਲੋਬਲ ਕਵਰੇਜ ਮਿਲ ਜਾਂਦਾ ਹੈ। ਇਸ ਤੋਂ ਇਲਾਵਾ ਨੀਵਾ ਬੂਪਾ ਰੀਸ਼ੋਰ 3.0 ਦੇ ਵਿੱਚ ਤੁਹਾਨੂੰ ਪਹਿਲੇ ਦਿਨ ਤੋਂ ਹੀ 145 ਪ੍ਰੀ ਐਗਜ਼ਿਸਟਿੰਗ ਡਿਸੀਜ਼ ਦਾ ਕਵਰ ਵੀ ਮਿਲ ਜਾਂਦਾ ਹੈ। ਅਦਿੱਤਿਆ ਬਿਰਲਾ ਦੇ ਵਿੱਚ ਕੁਝ ਕ੍ਰੋਨਿਕ ਡਿਸੀਜ਼ ਦੇ ਲਈ ਤੁਹਾਨੂੰ ਪਹਿਲੇ ਦਿਨ ਤੋਂ ਕਵਰ ਮਿਲ ਜਾਂਦਾ ਹੈ ਇਹਨਾਂ ਦੇ ਐਡ ਔਨ ਦੇ ਨਾਲ। ਇਸ ਤੋਂ ਬਾਅਦ ਤੁਹਾਨੂੰ 5x ਤੱਕ ਦਾ ਕਵਰ ਮਿਲ ਜਾਂਦਾ ਹੈ ਬਾਕੀ ਪਾਲਿਸੀਜ਼ ਤਰ੍ਹਾਂ ਇਹਨਾਂ ਦੇ ਸੁਪਰ ਕ੍ਰੈਡਿਟ ਆਪਸ਼ਨ ਦੇ ਨਾਲ। ਬਜਾਜ ਆਲੀਅੰਸ ਦਾ ਯੂਨੀਕ ਫੀਚਰ ਇਹ ਹੈ ਵੀ ਇੱਥੇ ਤੁਹਾਨੂੰ ਮੈਟਰਨਿਟੀ ਬੈਨੀਫਿਟਸ ਮਿਲ ਜਾਂਦੇ ਆ। ਵੈਸੇ ਓਵਰਆਲ ਬੇਸਿਸ ਤੇ ਦੇਖਿਆ ਜਾਵੇ ਤਾਂ ਬਜਾਜ ਆਲੀਅੰਸ ਬਾਕੀਆਂ ਨਾਲੋਂ ਥੋੜ੍ਹਾ ਜਿਹਾ ਵੀਕ ਹੈ। ICICI Lombard ਦੀ ਗੱਲ ਕਰੀਏ ਤਾਂ ਇਹ ਉਹਨਾਂ ਲੋਕਾਂ ਲਈ ਬਹੁਤ ਵਧੀਆ ਪਾਲਿਸੀ ਹੈ ਜਿਨ੍ਹਾਂ ਨੂੰ ਹਾਈ ਕਵਰ ਚਾਹੀਦਾ ਹੈ। ਇਹ ਤੁਹਾਨੂੰ 10 ਕਰੋੜ ਤੱਕ ਦਾ ਕਵਰ ਆਫਰ ਕਰਦੇ ਆ। ਪਲੱਸ ICICI ਦਾ ਦੂਜਾ ਬੈਨੀਫਿਟ ਇਹ ਹੈ ਵੀ ਤੁਹਾਨੂੰ ਇੰਡੀਆ ਤੋਂ ਬਾਹਰ ਵੀ ਇਹਦਾ ਕਵਰ ਮਿਲ ਜਾਂਦਾ। ਸੋ ਇਹ ਉਹਨਾਂ ਲੋਕਾਂ ਲਈ ਇੱਕ ਵਧੀਆ ਆਪਸ਼ਨ ਹੈ ਜਿਹੜੇ ਰੈਗੂਲਰਲੀ ਟਰੈਵਲ ਕਰਦੇ ਆ। ਹੁਣ ਇਸ ਤੋਂ ਬਾਅਦ ਆਪਾਂ ਅੱਗੇ ਦੇਖਦੇ ਹਾਂ ਵੀ ਇਹਨਾਂ ਪਾਲਿਸੀ ਦੇ ਵਿੱਚ ਤੁਹਾਨੂੰ ਹੋਰ ਕੀ ਬੈਨੀਫਿਟਸ ਮਿਲਦੇ ਨੇ। ਹੁਣ ਇੱਥੇ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਰੀਸਟੋਰੇਸ਼ਨ ਬੈਨੀਫਿਟ। ਮਤਲਬ ਜੇਕਰ ਤੁਸੀਂ ਕਿਸੇ ਸਾਲ ਦੇ ਵਿੱਚ ਕਲੇਮ ਲੈ ਲੈਂਦੇ ਹੋ ਤੇ ਆਪਣਾ ਜਿਹੜਾ ਕਵਰ ਹੈ ਉਹ ਯੂਜ਼ ਕਰ ਲੈਂਦੇ ਹੋ, ਤਾਂ ਇੰਸ਼ੋਰੈਂਸ ਕੰਪਨੀਆਂ ਉਹਨੂੰ ਰੀਸਟੋਰ ਕਰ ਦਿੰਦੀਆਂ ਨੇ ਅਗਲੇ ਕਲੇਮ ਦੇ ਲਈ।
ਹੁਣ ਇੱਥੇ ਕੇਅਰ, ਨੀਵਾ ਬੂਪਾ, ਅਦਿੱਤਿਆ ਬਿਰਲਾ ਤੇ ICICI Lombard ਦੇ ਵਿੱਚ ਤੁਹਾਨੂੰ ਅਨਲਿਮਟਿਡ ਰੀਸਟੋਰੇਸ਼ਨ ਬੈਨੀਫਿਟ ਮਿਲ ਜਾਂਦਾ ਹੈ। HDFC Ergo ਤੇ ਬਜਾਜ ਆਲੀਅੰਸ ਦੀ ਗੱਲ ਕਰੀਏ, ਉੱਥੇ ਤੁਹਾਨੂੰ ਸਾਲ ਦੇ ਵਿੱਚ ਇੱਕ ਰੀਸਟੋਰੇਸ਼ਨ ਬੈਨੀਫਿਟ ਦਾ ਆਪਸ਼ਨ ਮਿਲਦਾ ਹੈ। ਹਾਂ, HDFC Ergo ਦੇ ਵਿੱਚ ਤੁਹਾਨੂੰ ਅਨਲਿਮਟਿਡ ਰੀਸਟੋਰੇਸ਼ਨ ਦਾ ਬੈਨੀਫਿਟ ਮਿਲ ਜਾਂਦਾ ਇਹਨਾਂ ਦੇ ਐਡ ਆਨ ਦੇ ਨਾਲ। ਉਸ ਤੋਂ ਬਾਅਦ ਦੂਜੇ ਨੰਬਰ ਤੇ ਆਉਂਦਾ ਵੈਲਨੈਸ ਬੈਨੀਫਿਟ, ਜਿਹਦਾ ਮਤਲਬ ਹੈ ਵੀ ਜੇਕਰ ਤੁਸੀਂ ਜਨਰਲੀ ਹੈਲਦੀ ਲਾਈਫਸਟਾਈਲ ਜੀਂਦੇ ਹੋ ਤਾਂ ਉਹਦੇ ਤੁਹਾਨੂੰ ਕੁਝ ਐਡੀਸ਼ਨਲ ਬੈਨੀਫਿਟ ਮਿਲਦੇ ਨੇ। ਸੋ ਇੱਥੇ ਤਿੰਨ ਪਾਲਿਸੀਜ਼ ਨੇ, ਕੇਅਰ ਸੁਪਰੀਮ, ਨੀਵਾ ਬੂਪਾ, ਅਦਿੱਤਿਆ, ਜੋ ਕਿ ਤੁਹਾਨੂੰ ਇਹ ਬੈਨੀਫਿਟਸ ਦਿੰਦੀਆਂ ਨੇ। ਜਨਰਲੀ ਇਹ ਕੰਮ ਕਿਵੇਂ ਕਰਦਾ ਕਿ ਤੁਹਾਡੇ ਜਿਹੜੇ ਡੇਲੀ ਦੇ ਸਟੈਪਸ ਨੇ, ਉਹ ਟਰੈਕ ਕੀਤੇ ਜਾਂਦੇ ਨੇ। ਹੁਣ ਤੀਜੇ ਨੰਬਰ ਤੇ ਆਉਂਦਾ pre and post hospitalization cover, ਮਤਲਬ ਕਿ ਹਸਪੀਟਲ ਦੇ ਵਿੱਚ ਐਡਮਿਟ ਹੋਣ ਤੋਂ ਕਿੰਨੇ ਦਿਨ ਪਹਿਲਾਂ ਤੇ ਡਿਸਚਾਰਜ ਹੋਣ ਤੋਂ ਕਿੰਨੇ ਦਿਨ ਬਾਅਦ ਤੱਕ ਦਾ ਤੁਹਾਨੂੰ ਕਵਰ ਮਿਲੇਗਾ। ਇਹਦੇ ਵਿੱਚ ਜਨਰਲੀ ਸਾਰੀਆਂ ਕੰਪਨੀਆਂ ਦਾ ਸੇਮ ਹੀ ਰਹਿੰਦਾ, ਬਸ ਇੱਕ ਅਦਿੱਤਿਆ ਬਿਰਲਾ ਹੈ ਜੋ ਤੁਹਾਨੂੰ 60 ਦਿਨ ਦੀ ਬਜਾਏ 90 ਦਿਨ ਦਾ ਪ੍ਰੀ ਹਸਪੀਟਲਾਈਜੇਸ਼ਨ ਕਵਰ ਦਿੰਦੀ ਹੈ। ਹੁਣ ਲਾਸਟ ਦੇ ਵਿੱਚ ਇੱਕ ਮਸਟ have rider ਦੇਖ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਕਨਕਲੂਡ ਕਰਾਂਗੇ 2026 ਦੇ ਤਿੰਨ ਬੈਸਟ ਹੈਲਥ ਇੰਸ਼ੋਰੈਂਸਸ। ਸੋ ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ ਵੀ ਤੁਹਾਡੀ ਕੋਈ ਜਿਹੜੀ ਪਾਲਿਸੀ ਹੈ, ਉਹਦੇ ਵਿੱਚ ਕੋਈ ਵੀ ਨਾ ਡਿਸੀਜ਼ ਵਾਈਜ਼ ਸਬ ਲਿਮਿਟ ਨਹੀਂ ਹੋਣੀ ਚਾਹੀਦੀ। ਬਹੁਤ ਸਾਰੀਆਂ ਕੰਪਨੀਆਂ ਹੁੰਦੀਆਂ ਨੇ ਜਿਹੜੀਆਂ ਕਿ ਡਿਸੀਜ਼ ਵਾਈਜ਼ ਸਬ ਲਿਮਿਟ ਲਾਉਂਦੀਆਂ ਨੇ, ਜਿਵੇਂ ਹਾਰਟ ਕੰਪਲਿਕੇਸ਼ਨ ਤੇ ਇੱਕ ਲਿਮਿਟ ਸੈੱਟ ਕਰ ਦਿੰਦੀਆਂ ਨੇ ਜਾਂ ਕਿਸੇ ਹੋਰ ਡਿਸੀਜ਼ ਤੇ ਕੋਈ ਹੋਰ ਲਿਮਿਟ ਸੈੱਟ ਕਰ ਦਿੰਦੀਆਂ ਨੇ, ਪਰ ਇਦਾਂ ਨਹੀਂ ਹੋਣਾ ਚਾਹੀਦਾ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਕੰਪਨੀਆਂ ਅਸੀਂ ਸ਼ਾਰਟ ਲਿਸਟ ਕੀਤੀਆਂ ਨੇ, ਉੱਥੇ ਇਦਾਂ ਦੀ ਕੋਈ ਲਿਮਿਟ ਨਹੀਂ ਹੈ। ਉਸ ਤੋਂ ਬਾਅਦ ਅਗਲੇ ਨੰਬਰ ਤੇ ਆ ਜਾਂਦਾ ਪ੍ਰੀ ਐਗਜ਼ਿਸਟਿੰਗ ਵੇਟਿੰਗ ਪੀਰੀਅਡ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਨੀਵਾ ਬੂਪਾ ਰੀਸ਼ੋਰ 3.0 ਦਾ ਇੱਕ ਯੂਨੀਕ ਫੀਚਰ ਹੈ ਕਿ ਇਹ ਪਹਿਲੇ ਦਿਨ ਤੋਂ 145 ਪ੍ਰੀ ਐਗਜ਼ਿਸਟਿੰਗ ਡਿਸੀਜ਼ ਨੂੰ ਕਵਰ ਕਰਨਾ ਸ਼ੁਰੂ ਕਰ ਦਿੰਦਾ ਹੈ। ਪਰ ਧਿਆਨ ਰੱਖਿਓ, ਜੇਕਰ ਤੁਹਾਨੂੰ ਕੋਈ ਪ੍ਰੀ ਐਗਜ਼ਿਸਟਿੰਗ ਡਿਸੀਜ਼ ਹੈ ਤਾਂ ਤੁਹਾਡਾ ਪ੍ਰੀਮੀਅਮ ਜ਼ਰੂਰ ਵਧੇਗਾ, ਪਰ ਹਾਂ, ਤੁਹਾਨੂੰ ਕਵਰ ਜ਼ਰੂਰ ਮਿਲ ਜਾਏਗਾ। ਉਸ ਤੋਂ ਬਾਅਦ ਬਾਕੀ ਸਾਰੀਆਂ ਪਾਲਿਸੀਜ਼ ਦੀ ਗੱਲ ਕਰੀਏ ਤਾਂ ਉਹੀ ਸਟੈਂਡਰਡ 3 ਸਾਲ ਦਾ ਵੇਟਿੰਗ ਪੀਰੀਅਡ ਹੈ। ਹੁਣ ਇਹ ਸਾਰੀਆਂ ਟਰਮਸ ਐਂਡ ਕੰਡੀਸ਼ਨ ਦੇਖਣ ਤੋਂ ਬਾਅਦ ਮੇਰਾ ਨਾ ਇੱਕ ਛੋਟਾ ਜਿਹਾ ਸਵਾਲ ਹੈ ਤੁਹਾਡੇ ਲਈ ਕਿ ਜਿੰਨਾ ਆਪਾਂ ਹੁਣ ਤੱਕ ਦੇਖਿਆ, ਤੁਹਾਨੂੰ ਸਾਰਾ ਕੁਝ ਸਮਝ ਆ ਗਿਆ? ਚਲੋ 60% ਸਮਝ ਆ ਗਿਆ ਹੋਣਾ, ਜਾਂ ਫਿਰ ਇੰਨੀ ਕੁ ਕਲੈਰਿਟੀ ਤਾਂ ਮਿਲ ਗਈ ਹੋਏਗੀ ਵੀ ਕਿਹੜਾ ਜਿਹੜਾ ਇੰਸ਼ੋਰੈਂਸ ਪਲਾਨ ਆ, ਉਹ ਸਾਡੇ ਲਈ ਬੈਸਟ ਹੋ ਸਕਦਾ। ਸੱਚ ਦੱਸਾਂ ਨਾ ਤਾਂ ਮੈਜੋਰਿਟੀ ਆਫ ਲੋਕਾਂ ਦਾ ਆਨਸਰ ਹੁੰਦਾ ਨੋ, because ਇਹ ਹੁੰਦਾ ਵੀ ਤਾਂ ਕਰਕੇ ਜਿਹੜੀ ਚੀਜ਼ ਨਾਲ ਸਾਡਾ ਰੈਗੂਲਰਲੀ ਵਾਹ ਵਾਸਤਾ ਨਹੀਂ ਹੈ, ਤਾਂ ਉੱਥੇ ਸਾਨੂੰ ਵੜਨ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਲੱਗਦਾ, ਜੋ ਕਿ ਜ਼ਾਹਿਰ ਜਿਹੀ ਗੱਲ ਹੈ ਤੇ ਸਹੀ ਵੀ ਹੈ। ਪਰ ਮੈਂ ਤੁਹਾਨੂੰ ਸੱਚ ਦੱਸਾਂ, ਮੈਂ ਤੁਹਾਨੂੰ ਬੈਸਟ ਕੰਪਨੀ ਵੀ ਦੱਸ ਦੂੰਗਾ, ਮੈਂ ਉਹਦਾ ਬੈਸਟ ਪਲਾਨ ਵੀ ਦੱਸ ਦੂੰਗਾ, ਪਰ ਤੁਸੀਂ ਆਪਣੇ ਲਈ ਬੈਸਟ ਪਲਾਨ ਲੱਭ ਸਕਦੇ ਹੋ, ਇਹਦੇ ਲਈ ਤੁਹਾਨੂੰ ਥੋੜ੍ਹੀ ਜਿਹੀ ਮਿਹਨਤ ਤੇ ਥੋੜ੍ਹੇ ਜਿਹੇ ਐਫਰਟ ਲਾਉਣੇ ਪੈਣਗੇ। ਪਰ ਜਿਹੜੇ ਬੰਦੇ ਨੇ ਰੈਗੂਲਰਲੀ ਇਸ ਲਾਈਨ 'ਚ ਆਇਆ ਨਹੀਂ, ਉਹਦੇ ਲਈ ਇਹ ਐਫਰਟ ਤੇ ਉਹਦੇ ਲਈ ਇਹ ਮਿਹਨਤ ਵੀ ਕਿਤੇ ਨਾ ਕਿਤੇ ਫਜ਼ੂਲ ਜਾਂ ਵੇਸਟ ਹੋ ਜਾਂਦੀ ਹੈ। ਪਰ ਮਿਹਨਤ ਕਰਨੀ ਵੀ ਕਿਉਂ ਹੈ, ਜਦੋਂ ਇਸ ਚੀਜ਼ ਸਾਡੇ ਲਈ ਕੋਈ ਹੋਰ ਮਿਹਨਤ ਕਰ ਸਕਦਾ, ਉਹ ਵੀ ਫ੍ਰੀ ਦੇ ਵਿੱਚ? ਜੀ ਹਾਂ, ਇੱਕ ਇੱਦਾਂ ਦਾ ਆਪਸ਼ਨ ਹੈ ਜੋ ਤੁਹਾਡੇ ਲਈ ਫ੍ਰੀ 'ਚ ਇਹ ਸਾਰੀ ਮਿਹਨਤ ਕਰੇਗਾ। ਉਹਦਾ ਨਾਮ ਹੈ ਜੀ ਡਿੱਟੋ ਇੰਸ਼ੋਰੈਂਸ। ਡਿੱਟੋ ਇੱਕ ਇੰਸ਼ੋਰੈਂਸ ਕੰਪਨੀ ਹੈ ਜੋ ਕਿ ਜ਼ਰੋਦਾ ਦੁਆਰਾ ਬੈਕਡ ਹੈ। ਹੁਣ ਇਹ ਤੁਹਾਡੇ ਲਈ ਫ੍ਰੀ ਇੰਸ਼ੋਰੈਂਸ ਲੱਭਣ ਤੋਂ ਲੈ ਕੇ ਤੁਹਾਡੇ ਪ੍ਰੀਮੀਅਮਸ ਨੂੰ ਟਰੈਕ ਕਰਨਾ ਤੇ ਤੁਹਾਨੂੰ ਇੱਕ ਸਮੂਥ ਕਲੇਮ ਪ੍ਰੋਸੈਸ ਦੇਣਾ, ਸਾਰਾ ਕੰਮ ਕਰਦਾ ਹੈ, ਉਹ ਵੀ ਬਿਲਕੁਲ ਫ੍ਰੀ ਦੇ ਵਿੱਚ। ਠੀਕ ਹੈ ਜੀ। ਤੁਸੀਂ ਕੀ ਕਰਨਾ ਹੈ ਕਿ ਡਿਸਕ੍ਰਿਪਸ਼ਨ 'ਚ ਤੁਹਾਨੂੰ ਲਿੰਕ ਦਿੱਤਾ ਹੋਇਆ, ਉੱਥੇ ਜਾ ਕੇ ਇਹਨਾਂ ਦੀ ਇੱਕ ਫ੍ਰੀ ਕੰਸਲਟੇਸ਼ਨ ਕਾਲ ਬੁੱਕ ਕਰਨੀ ਹੈ। ਜਿੱਦਾਂ ਹੀ ਤੁਸੀਂ ਕੰਸਲਟੇਸ਼ਨ ਕਾਲ ਬੁੱਕ ਕਰਦੇ ਹੋ, 3 ਦਿਨ ਦੇ ਵਿੱਚ ਤੁਹਾਨੂੰ ਇਹਨਾਂ ਦਾ ਐਗਜ਼ੀਕਿਊਟਿਵ ਐਲੋਕੇਟ ਕਰ ਦਿੱਤਾ ਜਾਂਦਾ, ਜੋ ਕਿ ਤੁਹਾਨੂੰ ਇੱਕ ਬੈਸਟ ਇੰਸ਼ੋਰੈਂਸ ਤੁਹਾਡੇ ਅਕੋਰਡਿੰਗ ਲੱਭਣ ਦੇ ਵਿੱਚ ਤੁਹਾਡੀ ਪੂਰੀ ਹੈਲਪ ਕਰਦਾ ਹੈ। ਕਿਵੇਂ ਉਹਨੂੰ ਇਸ਼ੂ ਕਰਨਾ ਹੈ, ਫਿਰ ਉਸ ਤੋਂ ਬਾਅਦ ਤੁਹਾਨੂੰ ਪ੍ਰੀਮੀਅਮਸ ਟਰੈਕ ਕਰਨੇ ਆ ਤੇ ਉਸ ਤੋਂ ਬਾਅਦ ਤੁਹਾਡਾ ਕਲੇਮ ਬਾਏ ਐਨੀ ਚਾਂਸ ਜੇਕਰ ਜ਼ਰੂਰਤ ਪੈਂਦੀ ਹੈ, ਤੁਸੀਂ ਉਹ ਵੀ ਤੁਹਾਡਾ ਡਿੱਟੋ ਸਾਰਾ ਪ੍ਰੋਸੈਸ ਕਰਵਾਏਗਾ ਬਿਲਕੁਲ ਫ੍ਰੀ ਆਫ ਕਾਸਟ। ਤੇ ਹਾਂ, ਕੰਸਲਟੇਸ਼ਨ ਕਾਲ ਫ੍ਰੀ ਹੈ ਦਾ ਮਤਲਬ ਇਹ ਨਹੀਂ ਹੈ ਵੀ ਤੁਹਾਨੂੰ ਸਪੈਮ ਮੈਸੇਜ ਜਾਂ ਸਪੈਮ ਕਾਲਸ ਆਉਣੇ ਸ਼ੁਰੂ ਹੋ ਜਾਣਗੇ। ਡਿੱਟੋ ਇੱਕ ਸਪੈਮ ਫ੍ਰੀ ਪਾਲਿਸੀ ਦੇ ਨਾਲ ਚੱਲਦਾ ਹੈ, ਜਿਨ੍ਹਾਂ ਦੀ ਗੂਗਲ ਰਿਵਿਊਜ਼ ਦੀ ਰੇਟਿੰਗ ਜੇ ਮੈਂ ਗੱਲ ਕਰਾਂ, 4.9 ਆਊਟ ਆਫ 5 ਹੈ ਤੇ ਕੋਈ 2-4 ਰਿਵਿਊਜ਼ ਨਹੀਂ ਹੈ, 9000 ਤੋਂ ਵੱਧ ਰਿਵਿਊਜ਼ ਨੇ। ਤੇ ਇੱਕ ਹੋਰ ਖਾਸ ਗੱਲ ਹੈ, ਹੁਣ ਕਿਉਂਕਿ ਡਿੱਟੋ ਆਲਮੋਸਟ ਡੇਲੀ ਬੇਸਿਸ ਤੇ ਸਾਰੇ ਹੀ ਇੰਸ਼ੋਰੈਂਸ ਦੇ ਨਾਲ ਡੀਲ ਕਰਦਾ, ਤਾਂ ਇਹਨਾਂ ਦੀ ਇੰਸ਼ੋਰੈਂਸ ਕੰਪਨੀਜ਼ ਦੇ ਵਿੱਚ ਨਾ, ਇੰਸ਼ੋਰੈਂਸ ਇੰਡਸਟਰੀ ਦੇ ਵਿੱਚ ਇੱਕ ਰੈਪੂਟੇਸ਼ਨ ਬਣੀ ਹੋਈ ਹੈ, ਜਿਹਦਾ ਫਾਇਦਾ ਤੁਹਾਨੂੰ ਹੁੰਦਾ ਜਦੋਂ ਤੁਸੀਂ ਕਲੇਮ ਪ੍ਰੋਸੈਸ ਕਰਨਾ ਹੁੰਦਾ।
ਸੋ ਇੱਕ ਵਧੀਆ ਇੰਸ਼ੋਰੈਂਸ ਲੱਭਣਾ ਤਾਂ ਇੱਕ ਅਲੱਗ ਚੀਜ਼ ਹੈ, ਉਹਦਾ ਕਲੇਮ ਪ੍ਰੋਸੈਸ ਕਰਾਉਣ ਦੇ ਵਿੱਚ ਡਿੱਟੋ ਤੁਹਾਡੀ ਹੈਲਪ ਕਰਦਾ, ਜਿਹਦੇ ਨਾਲ ਤੁਹਾਡਾ ਇਹ ਜਿਹੜਾ ਪ੍ਰੋਸੈਸ ਆ ਉਹ ਸਮੂਥ ਤੇ ਸਟ੍ਰੈਸ ਫ੍ਰੀ ਹੋ ਜਾਂਦਾ। ਕਰਨਾ ਕੁਛ ਨਹੀਂ ਹੈ ਜੀ, ਫ੍ਰੀ ਦੇ ਵਿੱਚ ਟਰਾਈ ਕਰ ਸਕਦੇ ਹੋ, ਡਿਸਕ੍ਰਿਪਸ਼ਨ 'ਚ ਲਿੰਕ ਹੈ ਤੇ health insurance ਤੋਂ ਵੱਡੀ ਕੋਈ ਚੀਜ਼ ਹੋ ਨਹੀਂ ਸਕਦੀ, ਸੋ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਤੇ ਇਸ ਤੋਂ ਬਾਅਦ ਫਾਈਨਲੀ ਆਪਾਂ ਦੇਖ ਲੈਂਦੇ ਹਾਂ 2026 ਦੇ ਬੈਸਟ 3 ਹੈਲਥ ਇੰਸ਼ੋਰੈਂਸਸ ਕਿਹੜੇ-ਕਿਹੜੇ ਨੇ। ਹੁਣ ਜਿੰਨਾ ਕੁ ਆਪਾਂ ਡੇਟਾ ਦੇਖਿਆ, ਉਹਦੇ ਅਕੋਰਡਿੰਗ ਜੇਕਰ ਮੈਂ ਤਿੰਨ ਬੈਸਟ ਹੈਲਥ ਇੰਸ਼ੋਰੈਂਸਸ ਦੱਸਾਂ 2026 ਦੀਆਂ, ਤਾਂ ਪਹਿਲੇ ਨੰਬਰ ਤੇ ਹੋਏਗੀ HDFC Ergo Optima Secure, ਦੂਜੇ ਨੰਬਰ ਦੀ ਗੱਲ ਕਰਾਂ ਨੀਵਾ ਬੂਪਾ ਰੀਸ਼ੋਰ 3.2 ਬਲੈਕ ਤੇ ਤੀਜੇ ਨੰਬਰ ਤੇ ਆ ਅਦਿੱਤਿਆ ਬਿਰਲਾ ਐਕਟਿਵ 1 ਮੈਕਸ। ਹੁਣ ਇਹ ਜਿਹੜੀਆਂ ਮੈਂ ਤੁਹਾਨੂੰ ਲਿਸਟ ਦਿੱਤੀ ਆ ਜਾਂ ਤਿੰਨ ਇੰਸ਼ੋਰੈਂਸਸ ਦੱਸੀਆਂ ਨੇ, ਇਹ ਕਿਸੇ ਵੀ ਪਾਰਟਿਕੂਲਰ ਆਰਡਰ 'ਚ ਨਹੀਂ ਆ। ਕੋਈ ਪਾਲਿਸੀ ਕਿਸੇ ਐਸਪੈਕਟ 'ਚ ਬੈਟਰ ਹੈ ਤੇ ਕੋਈ ਕਿਸੇ ਹੋਰ ਐਸਪੈਕਟ ਦੇ ਵਿੱਚ ਬੈਟਰ ਹੈ। ਤੁਹਾਨੂੰ ਇਹੀ ਰਿਕੁਐਸਟ ਕਰਨਾ ਚਾਹੂੰਗਾ ਵੀ ਆਪਣੇ ਲਈ ਇੱਕ ਬੈਸਟ ਪਾਲਿਸੀ ਫਾਈਨਲ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਪ੍ਰੀਮੀਅਮਸ ਜ਼ਰੂਰ ਕੈਲਕੂਲੇਟ ਕਰ ਲਿਓ। ਜੇਕਰ ਇਹ ਮਿਹਨਤ ਕਰਨੀ ਥੋੜ੍ਹੀ ਔਖੀ ਲੱਗਦੀ ਹੈ ਤਾਂ ਮੈਂ ਹੁਣੇ ਦੱਸਿਆ, ਡਿਸਕ੍ਰਿਪਸ਼ਨ 'ਚ ਲਿੰਕ ਹੈ, ਡਿੱਟੋ ਨਾਲ ਗੱਲ ਕਰੋ। ਇੰਸ਼ੋਰੈਂਸ ਤਾਂ ਮਿਲੇਗੀ ਮਿਲੇਗੀ, ਤੁਸੀਂ ਬਾਕੀ ਜ਼ਿੰਦਗੀ ਲਈ ਵੀ ਰਿਲੈਕਸ ਰਹੋਗੇ, because claim ਤੱਕ ਦਾ ਪ੍ਰੋਸੈਸ ਬੜਾ ਸਮੂਥ ਹੁੰਦਾ। ਤੁਸੀਂ ਫ੍ਰੀ ਦੇ ਵਿੱਚ ਟਰਾਈ ਕਰ ਸਕਦੇ ਹੋ। ਬਾਕੀ ਆਪਾਂ ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Till then, bekifaayati।